ਉਧਰ ਰਾਜਪੂਤ ਵੀ ਲਲਕਾਰੇ ਮਾਰ ਰਿਹਾ ਵੀਰਿਓ।
ਹੈਲੋ।
ਪੂਰਾ ਮੈਚ ਜਿਹੜਾ ਇੰਜੋਏ ਕੀਤਾ ਹੈ ਦਰਸ਼ਕਾਂ ਵੀ, ਬਹੁਤ ਸੋਹਣਾ ਮੈਚ ਹੋਇਆ ਹੈ। ਭਾਜੀ ਲੱਕੀ ਕਰਾਲੀ ਸਾਹਿਬ, ਲੱਕੀ ਭਾਜੀ, ਸਵਾਦ ਆ ਗਿਆ ਹੈ, ਨਜ਼ਾਰਾ ਆ ਗਿਆ ਹੈ, ਸੁੱਖ ਸਵਾਦ ਆ ਗਿਆ ਹੈ। ਬਈ ਭਾਜੀ ਨੀਟੂ ਕੰਗ ਜੀ, ਭਾਜੀ ਸੁੱਖਾ ਮੇਜਰ ਜੀ, ਸਾਰੀਆਂ ਪੱਗਾਂ ਖੁਸ਼ ਨੇ। ਭਾਜੀ ਜੈਗ ਸਿੱਧੂ ਜੀ, ਅਸੀਂ ਧੰਨਵਾਦ ਕਰਦੇ ਹਾਂ ਸਾਰੀਆਂ ਸੰਗਤਾਂ ਦਾ।
National Kabaddi Association of Ontario, Sukha Mann ਜੀ, ਦੇ ਮੁੰਡੀ ਜੀ, ਗੋਰਾ ਧਨੋਆ ਜੀ, ਚਾਚਾ ਹਰਵਿੰਦਰ ਗਿੱਲ ਜੀ, ਜਸ ਗੋਸ਼ਲ ਜੀ, ਓਨਕਾਰ ਮਾਨ ਜੀ, ਹੈਪੀ ਚੀਮਾ ਜੀ, ਜਸ ਬਰਿਆਰ ਜੀ, ਬਿੱਕਰ ਸਲਾਹ ਜੀ, ਮਾਨਾ ਰੂਮੀ ਜੀ, ਸੇਠੀ ਹਰਗੋਵਾਲ, ਮਲਵਿੰਦਰ ਭੁੱਲਰ, ਰਾਜ ਬਦਲੀ ਜੀ। ਔਰ ਅੱਜ ਦੇ ਜਿਹੜੇ ਬੈਸਟ ਹੋਣੇ ਆ, ਇੱਕ ਮਿੰਟ ਭਾਈ, ਨਿੰਦੀ ਪੰਨੂ, ਮੋਤਾ ਪੰਨੂ, ਭਜਨ ਪੰਨੂ ਯੂਕੇ ਵਾਲੇ, ਬਿੱਲੇ ਪੰਨੂ ਹੋਣਾ ਲੋ।